ਔਰ ਪਹਿਲੀ ਨਜ਼ਰੇ ਇਹ ਮਾਮਲਾ ਸਮੂਹਕ ਜਬਰ ਜਨਾਹ ਦਾ ਮਾਮਲਾ ਲੱਗਦਾ। ਪੁਲਿਸ ਡਿਵੀਜ਼ਨ ਪੰਜ ਦੇ ਐਸਐਚਓ ਹੱਦਬੰਦੀ ਕਰਕੇ ਇਹ ਮਾਮਲਾ ਦਰਜ ਕਰਨ ਨੂੰ ਨਾ ਕਰ ਦਿੰਦੇ ਨੇ। ਸੀਐਮ ਭਗਵੰਤ ਮਾਨ ਦਾ ਵੀ ਸਿਆਸਤ ਦੇ ਵਿੱਚ ਅੱਗੇ ਵਧਣਾ ਬੜਾ ਮੁਸ਼ਕਲ ਹੋ ਜਾਊਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਵਾਸਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ। ਪਰਮਿੰਦਰ ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਜੀ ਸੰਦੀਪ ਖਰਲ ਜੀ, oneindiapunjabi ਦੇ ਸਾਰੇ ਸੁਣਨ ਵਾਲੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਰਮਿੰਦਰ ਜੀ, ਦੋ ਖਬਰਾਂ ਨੇ ਸਮਾਨਾਂਤਰ। ਇੱਕ ਤੇ ਖਬਰ ਇਹ ਹੈ ਕਿ ਡੇਰਾ ਮੁਖੀ ਰਾਮ ਰਹੀਮ ਬਲਾਤਕਾਰ ਤੇ ਕਤਲ ਦੇ ਦੋਸ਼ ਦੇ ਵਿੱਚ ਇਸ ਵਕਤ ਉਹ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਆ, ਤੇ ਇੱਕ ਕਤਲ ਦੇ ਮੁਕੱਦਮੇ ਦੇ ਵਿੱਚ ਮਾਨਯੋਗ Punjab and Haryana high court ਚੋਂ ਉਹਨੂੰ ਜਿਹੜਾ ਵਾ ਬਰੀ ਕਰ ਦਿੱਤਾ ਜਾਂਦਾ ਸਬੂਤਾਂ ਦੀ ਘਾਟ ਕਰਕੇ। ਹੁਣ ਉਹ ਸਾਰਾ ਮਾਮਲਾ ਇੱਕ ਵਾਰ ਫੇਰ ਤੋਂ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਔਰ ਇਹਦੇ ਨਾਲ ਹੀ ਜਲੰਧਰ ਦੇ ਵਿੱਚ ਪਿਛਲੇ ਹਫਤੇ ਇੱਕ ਵੀਹ ਸਾਲਾ ਲੜਕੀ, ਜਿਹੜੀ ਕਿ ਸੈਂਟਰ ਗਵਰਨਮੈਂਟ EMPLOYEE ਹੈ, ਡਾਕ ਵਿਭਾਗ ਦੀ ਕਰਮਚਾਰੀ ਹੈ, ਤਿੰਨ ਤਰੀਕ ਨੂੰ ਸਵੇਰੇ ਘਰੋਂ ਆਪਣੇ ਕੰਮ ਤੇ ਜਾਂਦੀ ਹੈ, ਕੰਮ ਤੇ ਪਹੁੰਚਦੀ ਨਹੀਂ। ਅਗਲੇ ਦਿਨ ਫੋਨ ਦਿੱਲੀ ਤੋਂ ਆਂਦਾ ਵੀ ਤੁਹਾਡੀ ਲੜਕੀ ਬੇਸੁੱਧ ਹਾਲਤ ਦੇ ਵਿੱਚ ਇੱਥੇ ਦਿੱਲੀ ਹੈ। ਇਹ ਦੋ ਖਬਰਾਂ ਮੈਂ ਇਸ ਕਰਕੇ ਕਹਿ ਰਿਹਾ ਵੀ ਡੇਰਾ ਮੁਖੀ ਵੀ ਬਲਾਤਕਾਰ ਦੇ ਨਾਲ ਜੁੜਿਆ ਹੋਇਆ। ਹੁਣ ਉਹ ਜਲੰਧਰ ਦੇ ਵਿੱਚ ਉਹ ਲੜਕੀ ਵਿਚਾਰੀ ਜਿਹੜੀ ਆ, ਜਦੋਂ ਉਹਨੂੰ ਲਿਆਂਦਾ ਗਿਆ ਤਾਂ ਪਤਾ ਲੱਗਾ ਵੀ ਉਹਦੇ ਨਾਲ ਵੀ ਬਲਾਤਕਾਰ ਹੋਇਆ। ਸਾਰਾ ਕੁਝ ਪੁਲਿਸ ਐਡਮਿਨਿਸਟ੍ਰੇਸ਼ਨ, ਇਹ ਸਾਰਾ ਕੁਝ ਸਰਕਾਰ ਦੇ ਹਾਲਾਤ ਕਿੱਦਾਂ ਦੇਖਦੇ ਹੋ? ਡੇਰਾ ਮੁਖੀ ਤੋਂ ਖਬਰ ਸ਼ੁਰੂ ਕਰਦੇ ਹਾਂ।
ਜੀ ਬਿਲਕੁਲ, ਡੇਰਾ ਮੁਖੀ ਰਾਮ ਰਹੀਮ ਲਗਾਤਾਰ ਮੈਨੂੰ ਲੱਗਦਾ ਇੱਕ ਦਹਾਕੇ ਤੋਂ ਉੱਪਰ ਸਮਾਂ ਹੋ ਗਿਆ ਲਗਾਤਾਰ ਵਿਵਾਦਾਂ 'ਚ ਨੇ ਔਰ ਡੇਰਾ ਮੁਖੀ ਰਾਮ ਰਹੀਮ ਦੇ ਵਿਵਾਦ ਆਏ ਦਿਨ ਵੱਧਦੇ ਜਾ ਰਹੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੀ ਸਿਆਸਤ ਵੀ ਆ, ਸੋ ਸਿਆਸਤ ਤੇ ਵੀ ਆਪਾਂ ਆਵਾਂਗੇ, ਪਰ ਆਪਾਂ ਹੁਣ ਮਾਮਲੇ ਤੇ ਪਹਿਲਾਂ ਜਾਂਦੇ ਹਾਂ ਜੀ। ਅਸਲ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਅੱਜ ਇੱਕ ਨਹੀਂ ਦੋ ਮਾਮਲੇ ਲੱਗੇ ਨੇ। ਪਹਿਲਾ ਮਾਮਲਾ ਡੇਰਾ ਮੁਖੀ ਰਾਮ ਰਹੀਮ ਦਾ, ਔਰ ਉਹ ਮਾਮਲਾ ਸਾਲ ਦੋ ਹਜ਼ਾਰ ਦੋ ਦੇ ਵਿੱਚ ਡੇਰੇ ਦੇ ਵਿੱਚ ਹੀ ਰਣਜੀਤ ਸਿੰਘ ਨਾਮੀ ਇੱਕ ਵਿਅਕਤੀ ਦੇ ਕਤਲ ਨਾਲ ਜੁੜਦਾ, ਜਿਹਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਤੇ ਚਾਰ ਹੋਰਾਂ ਦੇ ਨਾਂ ਵੱਜੇ ਸੀ। ਔਰ ਇਸ ਮਾਮਲੇ ਦੇ ਵਿੱਚ ਲਗਾਤਾਰ ਟਰਾਇਲ ਵੀ ਚੱਲਦਾ ਰਿਹਾ, ਬਚਾਅ ਦੀਆਂ ਕੋਸ਼ਿਸ਼ਾਂ ਵੀ ਹੁੰਦੀਆਂ ਰਹੀਆਂ ਔਰ ਇਹ ਮਾਮਲਾ ਪਹਿਲਾਂ ਪੰਚਕੂਲਾ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਵੀ ਚੱਲਿਆ ਸੀ। ਸੋ ਪੰਚਕੂਲਾ ਦੀ ਸਪੈਸ਼ਲ ਅਦਾਲਤ ਨੇ ਰਾਮ ਰਹੀਮ ਸਮੇਤ ਹੋਰਾਂ ਨੂੰ ਦੋਸ਼ੀ ਠਹਿਰਾਇਆ ਸੀ। ਉਸ ਤੋਂ ਬਾਅਦ ਡੇਰੇ ਦੇ ਪ੍ਰਬੰਧਕ ਜਿਹੜੇ ਨੇ ਜਾਂ ਉਹਨਾਂ ਦੀ ਵਕੀਲਾਂ ਦੀ ਟੀਮ ਆ ਪੰਜਾਬ ਹਰਿਆਣਾ ਹਾਈ ਕੋਰਟ ਜਾਂਦੀ ਆ। ਔਰ ਬੀਤੇ ਅਠਾਈ ਮਈ ਨੂੰ ਇਸ ਮਾਮਲੇ ਦੇ ਵਿੱਚ ਬਿਲਕੁਲ ਹੀ ਪੰਚਕੂਲਾ ਦੀ ਸਪੈਸ਼ਲ ਅਦਾਲਤ ਨਾਲੋਂ ਉਲਟ ਮਾਮਲਾ ਜਿਹੜਾ ਪਲਟਿਆ ਜਾਂਦਾ ਔਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬਾਨ ਡੇਰਾ ਮੁਖੀ ਰਾਮ ਰਹੀਮ ਤੇ ਹੋਰਨਾਂ ਨੂੰ ਬਿਲਕੁਲ ਸਾਫ਼ ਬਰੀ ਕਰ ਦਿੰਦੇ ਨੇ ਔਰ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਸਬੂਤਾਂ ਦੀ ਘਾਟ ਹੈ। ਉਸ ਤੋਂ ਬਾਅਦ ਪਿਛਲੇ ਦਿਨੀ ਇਸ ਮਾਮਲੇ 'ਚ ਮ੍ਰਿਤਕ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰ ਸੁਪਰੀਮ ਕੋਰਟ ਜਾਂਦੇ ਨੇ ਔਰ ਸੁਪਰੀਮ ਕੋਰਟ ਇਹ ਮਾਮਲਾ ਸੁਣਵਾਈ ਲਈ ਸਵੀਕਾਰ ਕਰ ਲੈਂਦਾ। ਹੁਣ ਇਸ ਮਾਮਲੇ ਦੇ ਵਿੱਚ ਪੰਦਰਾਂ ਅਕਤੂਬਰ ਤਰੀਕ ਪਾਈ ਗਈ ਆ। ਦੇਖਦੇ ਆ ਕਿ ਸੁਪਰੀਮ ਕੋਰਟ ਇਸ ਮਾਮਲੇ ਨੂੰ ਕਿਵੇਂ ਰਨ ਕਰਦਾ, ਪਰ ਇਸ ਮਾਮਲੇ ਨੇ ਇੱਕ ਵਾਰ ਫਿਰ ਉਹ ਚਰਚਾ ਛੇੜ ਦਿੱਤੀ ਹੈ ਕਿ ਰਾਮ ਰਹੀਮ ਜਿਹੜੇ ਕਿ ਮੈਨੂੰ ਲੱਗਦਾ ਕਿ ਜੇ ਆਪਾਂ ਗਲਤ ਨਾ ਹੋਈਏ ਤਾਂ ਨੌ ਕੁ ਵਾਰ ਜਿਹੜੇ ਨੇ ਪੈਰੋਲ ਲੈ ਚੁੱਕੇ ਨੇ, ਲਗਾਤਾਰ ਪੈਰੋਲ ਵੀ ਉਹਨਾਂ ਦੀ ਚਰਚਾ 'ਚ ਆ, ਕਤਲ ਦੇ ਵੀ ਮਾਮਲੇ ਨੇ, ਜਬਰ ਜਨਾਹ ਦੇ ਵੀ ਮਾਮਲੇ ਨੇ। ਸੋ ਦੇਖਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਕਿਵੇਂ ਸੁਣਵਾਈ ਅੱਗੇ ਵੱਧਦੀ ਜਾਂਦੀ ਆ। ਕਿ ਸੁਪਰੀਮ ਕੋਰਟ ਜਿਹਨੂੰ ਭਾਰਤ ਦੀ ਸਭ ਤੋਂ ਉੱਚੀ ਅਦਾਲਤ ਮੰਨਿਆ ਗਿਆ, ਸੋ ਸੁਪਰੀਮ ਕੋਰਟ ਕੀ ਸਭ ਤੋਂ ਉੱਚਾ ਇਨਸਾਫ ਵੀ ਦੇਵੇਗੀ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਸੋ ਦੂਸਰਾ ਮਾਮਲਾ ਵੀ ਸੁਪਰੀਮ ਕੋਰਟ 'ਚ ਅੱਜ ਪੁੱਜਾ, ਜਿਹੜਾ ਪਿਛਲੇ ਦਿਨੀ ਇੱਕ ਤਰੀਕੇ ਨਾਲ ਭਾਰਤ ਭਰ ਦੇ ਮੀਡੀਆ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਇੱਕ ਤਰੀਕੇ ਨਾਲ ਦਿੱਲੀ 'ਚ ਦੋ ਹਜ਼ਾਰ ਚੌਦਾਂ ਦਾ ਜਿਹੜਾ ਨਿਰਭਇਆ ਜਬਰ ਜਨਾਹ ਮਾਮਲਾ ਸੀ, ਉਸ ਤੋਂ ਬਾਅਦ ਦਿੱਲੀ ਦੀ ਕੋਲਕਾਤਾ ਦੀ ਇੱਕ ਰੈਜ਼ੀਡੈਂਟ ਡਾਕਟਰ ਨਾਲ ਜਬਰ ਜਨਾਹ ਦਾ ਜਿਹੜਾ ਮਾਮਲਾ, ਹਾਈ ਪ੍ਰੋਫਾਈਲ ਮਾਮਲਾ, ਦੇਸ਼ ਭਰ ਦੇ ਲੋਕ ਚਿੰਤਤ ਹੋਏ ਸੀ। ਉਸ ਮਾਮਲੇ 'ਚ ਵੱਡੀ ਅਪਡੇਟ ਇਹ ਆ ਕਿ ਜਿਹੜਾ ਰੈਜ਼ੀਡੈਂਟ ਡਾਕਟਰ ਨਾਲ ਜਬਰ ਜਨਾਹ ਦੇ ਮਾਮਲੇ ਦੇ ਜਿਹੜੇ ਦਸਤਾਵੇਜ਼ ਨੇ ਸੰਦੀਪ ਜੀ, ਉਹ ਦਸਤਾਵੇਜ਼ਾਂ ਦੇ ਵਿੱਚੋਂ ਪੋਸਟਮਾਰਟਮ ਦੀ ਦੀ ਦਾ ਜਿਹੜਾ ਚਲਾਨ ਗਾਇਬ ਹੋ ਗਿਆ।
ਜੀ
ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਆ ਕਿ ਇੰਨਾ ਹਾਈ ਪ੍ਰੋਫਾਈਲ ਮਾਮਲਾ, ਜਿਸ ਮਾਮਲੇ ਨੇ ਪੱਛਮੀ ਬੰਗਾਲ ਦੇ ਵਿੱਚ ਰਾਜ ਕਰਦੀ ਤ੍ਰਿਣਮੂਲ ਕਾਂਗਰਸ ਦੀ ਸੁਪਰੀਮੋ ਮਮਤਾ ਬੈਨਰਜੀ ਦੇ ਦੋ ਦਹਾਕੇ ਤੋਂ ਜਿਹੜਾ ਉਹਨਾਂ ਦੀ ਪਕੜ ਸੀ ਸੂਬੇ 'ਚ, ਉਹ ਢਿੱਲੀ ਕਰ ਦਿੱਤੀ ਆ।
ਜੀ
ਸਿਆਸਤ ਇੰਨੀ ਮਗੀ ਇਸ ਮਾਮਲੇ 'ਚ, ਇਹ ਮਾਮਲਾ ਅੰਤਰਰਾਸ਼ਟਰੀ ਪੱਧਰ ਤੇ ਵੀ ਚਰਚਿਤ ਹੋਇਆ। ਸੋ ਉਸ ਮਾਮਲੇ ਨੂੰ ਲੈ ਕੇ ਹਾਲਾਂਕਿ ਦੋਸ਼ ਪ੍ਰਤੀ ਦੋਸ਼ ਵੀ ਲੱਗਦੇ ਰਹੇ ਨੇ, ਪਰ ਇਹ ਚਲਾਨ ਗਾਇਬ ਹੋਣ ਵਾਲਾ ਮਾਮਲਾ ਆਪਣੇ ਆਪ 'ਚ ਦੱਸਦਾ ਕਿ ਮਾਮਲੇ ਨਾਲ ਕਿਵੇਂ ਖਿਲਵਾੜ ਕੀਤਾ ਜਾ ਰਿਹਾ, ਖੇਡ ਕੀਤੀ ਜਾ ਰਹੀ ਆ ਜਾਂ ਸਬੂਤਾਂ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ। ਸੋ ਦੋਵੇਂ ਮਾਮਲੇ ਆਪਣੇ ਆਪ ਦੇ ਵਿੱਚ ਵਿਸ਼ੇਸ਼ ਨੇ ਕਿ ਇੱਕ ਪਾਸੇ ਡੇਰਾ ਮੁਖੀ ਰਾਮ ਰਹੀਮ ਦਾ ਜਬਰ ਜਨਾਹ ਦਾ ਮਾਮਲਾ, ਕਤਲ ਦਾ ਮਾਮਲਾ, ਉਸ ਮਾਮਲੇ 'ਚ ਅਦਾਲਤਾਂ ਦਰ ਅਦਾਲਤਾਂ, ਇੱਕ ਫੈਸਲਾ ਦੂਸਰੀ ਅਦਾਲਤ ਪੱਟ ਦਿੰਦੀ ਆ, ਉਸ ਤੋਂ ਬਾਅਦ ਦੂਸਰੀ ਤੀਸਰੀ ਅਦਾਲਤ ਸੁਪਰੀਮ ਕੋਰਟ, ਇਹ ਮਾਮਲਾ ਵੀ ਲਗਾਤਾਰ ਪੱਛਮੀ ਬੰਗਾਲ ਤੋਂ ਸੁਪਰੀਮ ਕੋਰਟ ਤੱਕ ਪਹੁੰਚਦਾ। ਸੋ ਦੋਵੇਂ ਮਾਮਲੇ ਸੁਪਰੀਮ ਕੋਰਟ 'ਚ ਵਿਚਾਰ ਅਧੀਨ ਨੇ। ਦੇਖਦੇ ਹਾਂ ਕਿ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਹੁਣ ਭਾਰਤ ਭਰ ਦੇ ਲੋਕਾਂ ਨੂੰ ਕੀ ਭਰੋਸਾ ਦਿੰਦੇ ਨੇ, ਕੀ ਇਨਸਾਫ ਦਿੰਦੇ ਨੇ। ਸੁਪਰੀਮ ਕੋਰਟ ਤੋਂ ਆਸਾਂ ਬਹੁਤ ਹੈ। ਸੋ ਦੇਖਦੇ ਹਾਂ ਕਿ ਹੁਣ ਸੁਪਰੀਮ ਕੋਰਟ 'ਚ ਇਹ ਮਾਮਲੇ ਕਿਵੇਂ ਰਨ ਕਰਦੇ ਨੇ ਔਰ ਆਖਰ ਇਹ ਮਾਮਲੇ ਕਿਵੇਂ ਅੱਗੇ ਚੱਲਦੇ ਨੇ ਜਾਂ ਇਹਨਾਂ ਮਾਮਲਿਆਂ ਦੇ ਵਿੱਚ ਵੀ ਕੋਈ ਨਵਾਂ ਉਲਟ ਫੇਰ ਦੇਖਣ ਨੂੰ ਮਿਲੇਗਾ। ਜੀ
ਜੀ ਪਰਮਿੰਦਰ ਜੀ, ਗੱਲ ਬਿਲਕੁਲ ਠੀਕ ਹੈ ਵੀ ਰਾਮ ਰਹੀਮ ਜਦੋਂ ਬਰੀ ਹੁੰਦਾ ਸਬੂਤਾਂ ਦੀ ਘਾਟ ਕਰਕੇ ਬਰੀ ਹੋ ਜਾਂਦਾ। ਦੂਸਰਾ ਜਿਹੜਾ ਤੁਸੀਂ ਮੁੱਦਾ ਛੇੜਿਆ ਵੀ ਕਲਕੱਤਾ ਦੇ ਵਿੱਚ ਉਸ ਬੱਚੀ ਡਾਕਟਰ ਲਈ ਜਿਹੜੀ ਸੀਗੀ ਉਹਦੇ ਨਾਲ ਜੋ ਕੁਝ ਹੋਇਆ, ਪੋਸਟਮਾਰਟਮ ਦੀ ਰਿਪੋਰਟ ਦੇ ਜਿਹੜੇ ਕੁਝ ਚਲਾਨ ਪੇਸ਼ ਹੋਣੇ ਸੀ ਉਹ ਗਾਇਬ ਹੋ ਗਏ। ਫਿਰ ਵਾਕਈ ਇਹ ਜਿਹੜੇ ਲੋਕ ਜਿਹੜੇ ਦਮਖਮ ਰੱਖਦੇ ਨੇ ਸਿਆਸਤ ਦੇ ਵਿੱਚ, ਇਹਨਾਂ ਦਾ ਹੱਥ ਚੰਗੀ ਤਰ੍ਹਾਂ ਪੈਂਦਾ, ਤਾਂ ਇਹ ਫਿਰ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਸਬੂਤਾਂ ਨੂੰ ਏਦਾਂ ਫਿਰ ਅਗਾਂਹ ਪਿਛਾਂਹ ਕਰ ਦਿੰਦੇ ਹੋਣਗੇ। ਰਾਮ ਰਹੀਮ ਦੇ ਉੱਤੇ ਇਲਜ਼ਾਮ ਲੱਗੇ, ਹੁਣ ਆਹ ਕਲਕੱਤੇ ਵਾਲਾ ਕੇਸ ਆ ਗਿਆ।
ਜੀ ਬਿਲਕੁਲ। ਔਰ ਇਸ ਮਾਮਲੇ 'ਚ ਜਿਹੜੀ ਸਬੂਤਾਂ ਦੀ ਚਲੋ ਅਦਲਾ ਬਦਲੀ ਆ ਉਹ ਆਪਣੇ ਪੱਧਰ ਤੇ, ਜਿਹੜੇ ਬਾਹੂਬਲੀ ਸਿਆਸਤਦਾਨ ਇਹਨਾਂ ਮਾਮਲਿਆਂ ਦੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਡੇਰਿਆਂ ਦਾ ਵੋਟ ਬੈਂਕ ਆ ਉਹਨਾਂ ਦੀ ਖਾਤਰ ਜਿਵੇਂ ਸਿਆਸਤਦਾਨ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਨੇ, ਉਹ ਵੀ ਮਾਮਲਾ। ਔਰ ਡੇਰਾ ਮੁਖੀ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਪਿਛਲੇ ਦਿਨੀ ਇਹ ਵੀ ਰਹੀ ਆ ਕਿ ਸੁਨਾਰੀਆ ਜੇਲ੍ਹ ਦੇ ਸਾਬਕਾ ਜੇਲਰ ਸੁਨੀਲ ਸਾਗਵਾਨ, ਜਿਨ੍ਹਾਂ ਨੇ ਰਾਮ ਰਹੀਮ ਨੂੰ ਛੇ ਵਾਰ ਪੈਰੋਲ ਦਿੱਤੀ ਸੀ, ਆਪਣੀ ਨੌਕਰੀ ਤੋਂ ਤਿੰਨ ਦਿਨ ਪਹਿਲਾਂ ਅਸਤੀਫਾ ਦਿੰਦੇ ਨੇ, ਵੀ ਆਰ ਐਸ ਲੈਂਦੇ ਨੇ। ਉਸ ਤੋਂ ਬਾਅਦ ਇੱਕ ਦਿਨ ਬਾਅਦ ਉਹ ਭਾਜਪਾ 'ਚ ਸ਼ਾਮਲ ਹੁੰਦੇ ਨੇ। ਉਸ ਤੋਂ ਇੱਕ ਦਿਨ ਬਾਅਦ ਉਹਨਾਂ ਨੂੰ ਵਿਧਾਨ ਸਭਾ ਲਈ ਭਾਜਪਾ ਉਮੀਦਵਾਰ ਐਲਾਨ ਦਿੱਤੀ ਦਿੰਦੀ ਆ। ਸੋ ਆਪਣੇ ਆਪ ਦੇ ਵਿੱਚ ਸਾਫ਼ ਤੇ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਗੱਲ ਆ ਕਿ ਕਿਵੇਂ ਜਿਹੜੇ ਧਾਰਮਿਕ ਡੇਰੇ ਨੇ, ਸਿਆਸਤਦਾਨ ਨੇ, ਕਰਪਟ ਕਿਸਮ ਦੇ ਜਿਹੜੇ ਸਰਕਾਰੀ ਅਧਿਕਾਰੀ ਨੇ, ਇਹਨਾਂ ਦਾ ਪੂਰਾ ਇੱਕ ਨੈਕਸਸ ਆ। ਔਰ ਇਹ ਨੈਕਸਸ ਜਿਹੜਾ ਆਮ ਲੋਕਾਂ ਲਈ ਇੱਕ ਤਰੀਕੇ ਦਾ ਨਰਕ ਵਾਲੀ ਸਥਿਤੀ ਆ ਕਿ ਇੱਕ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਆਏ ਦਿਨ ਅਸੀਂ ਘਟਨਾਵਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸੰਦੀਪ ਜੀ ਵਾਪਰੀਆਂ ਨੇ ਜਿਹੜੀਆਂ ਸੰਵੇਦਨਸ਼ੀਲ ਮਨਾਂ ਨੂੰ ਬਿਲਕੁਲ ਵਿਚਲਿਤ ਕਰ ਦਿੰਦੀਆਂ ਨੇ, ਝੰਜੋੜ ਦਿੰਦੀਆਂ ਨੇ। ਸੋ ਇਹ ਸਿਆਸਤਦਾਨ ਕਿਵੇਂ ਖੇਡਦੇ ਨੇ ਇਹ ਵੀ ਜੱਗ ਜ਼ਾਹਰ ਆ। ਹੁਣ ਆਮ ਲੋਕਾਂ ਦੇ ਸਿਰ ਤੇ ਆ ਕਿ ਉਹ ਕਿਵੇਂ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਹਾਲਾਂਕਿ ਵਿਰੋਧੀ ਪਾਰਟੀਆਂ ਤੋਂ ਵੀ ਬਹੁਤ ਉਮੀਦ ਹੁੰਦੀ ਹੈ ਕਿ ਵਿਰੋਧੀ ਪਾਰਟੀਆਂ ਇਹਨਾਂ ਮਾਮਲਿਆਂ ਨੂੰ ਜ਼ਿਆਦਾ ਹਾਈਲਾਈਟ ਕਰਕੇ ਸਰਕਾਰ ਤੇ ਦਬਾਅ ਪਾ ਕੇ ਪੀੜਤਾਂ ਨੂੰ ਇਨਸਾਫ ਦਿਵਾਉਣ, ਪਰ ਵਿਰੋਧੀ ਪਾਰਟੀਆਂ ਦੇ ਵਿੱਚ ਵੀ ਤਾਂ ਉਸੇ ਕਿਸਮ ਦੇ ਐਲੀਮੈਂਟ ਨੇ। ਅਸੀਂ ਦੇਖਦੇ ਹਾਂ ਕਿ ਵੱਖ-ਵੱਖ ਸਮੇਂ ਤੇ ਉਹਨਾਂ ਦੀਆਂ ਵੀ ਉਸੇ ਕਿਸਮ ਦੀਆਂ ਜਿਹੜੀਆਂ ਜਿਹੜੀਆਂ ਘਟਨਾਵਾਂ ਜਾਂ ਵਾਰਦਾਤਾਂ ਸਾਹਮਣੇ ਆ ਜਾਂਦੀਆਂ ਨੇ। ਸੋ ਮੈਨੂੰ ਲੱਗਦਾ ਇਸ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਨੇ। ਕੁੱਲ ਮਿਲਾ ਕੇ ਸਿਆਸਤ ਦਾ ਵੀ ਬਹੁਤ ਡਿਕਲਾਈਨ ਹੋਇਆ, ਸਿਆਸਤ ਦਾ ਨਿਘਾਰ ਹੋਇਆ। ਔਰ ਪਹਿਲਾਂ ਕਿਹਾ ਜਾਂਦਾ ਸੀ ਜਿਵੇਂ ਸੰਦੀਪ ਜੀ ਕਿ ਆਮ ਲੋਕਾਂ ਦੇ ਵਿੱਚ ਇਹ ਧਾਰਨਾ ਸੀ ਕਿ ਜੇ ਕਿਸੇ ਮਾਮਲੇ ਨੂੰ ਦਾ ਹੱਲ ਨਹੀਂ ਹੁੰਦਾ ਸੀ ਜਾਂ ਲੋਕ ਬੜੀ ਉਮੀਦ ਨਾਲ ਕਰਦੇ ਸੀ ਕਿ ਮਾਮਲਾ ਸੀਬੀਆਈ ਨੂੰ ਸੌਂਪਿਆ ਜਾਣਾ ਚਾਹੀਦਾ, ਮਾਮਲਾ ਸੁਪਰੀਮ ਕੋਰਟ 'ਚ ਨੂੰ ਸੌਂਪਿਆ ਜਾਣਾ ਚਾਹੀਦਾ। ਪਰ ਪਿਛਲੇ ਦਿਨੀ ਅਸੀਂ ਇਹ ਵੀ ਦੇਖਦੇ ਹਾਂ ਕਿ ਸੀਬੀਆਈ ਵੀ ਹੁਣ ਸਿਆਸਤਦਾਨਾਂ ਦੇ ਤੋਤੇ ਤੋਂ ਵੱਧ ਕੇ ਮੈਨੂੰ ਲੱਗਦਾ ਉਹਨਾਂ ਨੂੰ ਇੱਕ ਅਗਲਾ ਨਾਂ ਦੇ ਦਿੱਤਾ ਜਾਣਾ ਚਾਹੀਦਾ। ਸੋ ਕੁੱਲ ਮਿਲਾ ਕੇ ਇੱਕ ਸਮਾਜਿਕ ਨਿਘਾਰ ਜਾਂ ਸਿਆਸਤਦਾਨਾਂ ਦਾ ਨਿਘਾਰ ਜਾਂ ਇੱਕ ਅਜੀਬੋ ਗਰੀਬ ਸਥਿਤੀ 'ਚ ਅਸੀਂ ਲਗਾਤਾਰ ਫਸਦੇ ਜਾ ਰਹੇ ਹਾਂ, ਜਿਹਦਾ ਕੋਈ ਤਣ ਪੱਤਣ ਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ। ਜੀ
ਜੀ ਪਰਮਿੰਦਰ ਜੀ, ਉਧਰ ਜਿੱਦਾਂ ਮੈਂ ਪਹਿਲਾਂ ਆਪਾਂ ਗੱਲ ਕਰ ਹੀ ਰਹੇ ਸੀਗੇ, ਉਹ ਲੜਕੀ ਜਿਹੜੀ ਜਲੰਧਰ ਦੀ ਰਹਿਣ ਵਾਲੀ ਰਾਮਾ ਮੰਡੀ ਇਲਾਕੇ ਦੀ, ਤਿੰਨ ਤਰੀਕ ਨੂੰ ਘਰੋਂ ਕੰਮ ਤੇ ਜਾਂਦੀ ਆ, ਰਾਤ ਘਰ ਨਹੀਂ ਆਉਂਦੀ, ਮਾਤਾ ਪਿਤਾ ਪਰੇਸ਼ਾਨ ਹੁੰਦੇ ਆ ਤੇ ਅਗਲੇ ਦਿਨ ਦਿੱਲੀੋਂ ਫੋਨ ਆ ਜਾਂਦਾ ਵੀ ਤੁਹਾਡੀ ਬੱਚੀ ਤਾਂ ਇੱਥੇ ਦਿੱਲੀ ਇਸ ਹਾਲਤ ਦੇ ਵਿੱਚ ਪਈ ਆ। ਇਹ ਮਾਨਸਿਕਤਾ ਕੀ ਹੈ ਇਹ, ਜਾਂ ਡਰ ਖੌਫ ਹੀ ਹੈ ਨਹੀਂਗਾ, ਮਤਲਬ ਕਿੱਦਾਂ ਦੀ ਹੈਵਾਨੀਅਤ ਵਾਲੀ ਸਥਿਤੀ ਬਣੀ ਪਈ ਹੈ?
ਬਿਲਕੁਲ ਜੀ, ਜਲੰਧਰ ਲਗਾਤਾਰ ਚਰਚਾ 'ਚ ਰਿਹਾ। ਪਹਿਲਾਂ ਜਲੰਧਰ ਦੀ ਪਛਾਣ ਸੰਦੀਪ ਜੀ ਖੇਡਾਂ ਦੇ ਸਮਾਨ ਕਰਕੇ ਸੀ, ਮੀਡੀਆ ਕਰਕੇ ਸੀ ਜਾਂ ਕੁਝ ਹੋਰ ਖੇਤਰਾਂ ਕਰਕੇ ਸੀ, ਚਮੜੇ ਦੇ ਉਦਯੋਗ ਕਰਕੇ ਵੀ ਸੀ। ਪਰ ਪਿਛਲੇ ਦਿਨੀ ਅਸੀਂ ਦੇਖਿਆ ਕਿ ਜਿਹੜੀ ਜਿਮਨੀ ਚੋਣ ਹੋਈ ਆ ਜਲੰਧਰ ਦੱਖਣੀ ਦੀ, ਉਸ ਦੌਰਾਨ ਜਲੰਧਰ ਦੀ ਪਛਾਣ ਸਿਆਸਤਦਾਨਾਂ ਦੀ ਸੇਲ ਲੱਗਣ ਕਰਕੇ ਵੀ ਹੋਈ ਆ। ਸੋ ਉਹ ਮਾਮਲਾ ਇੱਕ ਵੀ ਇੱਕ ਨਿਘਾਰ ਦਾ ਮਾਮਲਾ। ਔਰ ਜਿਹੜੀ ਤੁਸੀਂ ਘਟਨਾ ਦਾ ਜ਼ਿਕਰ ਕੀਤਾ, ਬਿਲਕੁਲ ਘਟਨਾ ਬੜੀ ਸ਼ਰਮਸਾਰ ਕਰਨ ਵਾਲੀ ਆ ਕਿ ਜਲੰਧਰ 'ਚ ਵੀ ਉਸੇ ਕਿਸਮ ਦਾ ਵਾਕਿਆ ਹੋਇਆ ਜਿਸ ਕਿਸਮ ਦਾ ਵਾਕਿਆ ਕੋਲਕਾਤਾ ਦੇ ਵਿੱਚ ਹੋਇਆ ਜਾਂ ਦੇਸ਼ ਦੇ ਬਾਕੀ ਹਿੱਸਿਆਂ 'ਚ ਹੋਇਆ। ਸੋ ਵੈਸੇ ਜਿਹੜਾ ਸਾਡਾ ਖਿੱਤਾ ਆ, ਪੰਜਾਬ ਆ, ਪੰਜ ਦਰਿਆਵਾਂ ਦੀ ਧਰਤੀ ਆ ਸੰਦੀਪ ਜੀ, ਇਸ ਤਰ੍ਹਾਂ ਦੇ ਹੀਨੀਅਸ ਕਿਸਮ ਦੇ ਕ੍ਰਾਈਮ ਆ ਜਿਹੜੇ ਸਾਨੂੰ ਦੇਖਣ ਨੂੰ ਨਹੀਂ ਮਿਲਦੇ ਸੀ, ਕਿਉਂਕਿ ਸਾਡੇ ਇਸ ਖਿੱਤੇ ਦੇ ਵਿੱਚ ਗੁਰਬਾਣੀ ਜਾਂ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਨੇ ਆਮ ਲੋਕਾਂ ਦਾ ਨੈਤਿਕ ਪੱਧਰ ਬੜਾ ਉੱਚਾ ਚੁੱਕਿਆ ਸੀ। ਆਮ ਤੌਰ ਤੇ ਅਸੀਂ ਮਤਲਬ ਸੋਚ ਵੀ ਨਹੀਂ ਸਕਦੇ ਜਿਸ ਤਰ੍ਹਾਂ ਦੇ ਜਿਸ ਤਰੀਕੇ ਦੀਆਂ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਨੇ। ਸੋ ਬਿਲਕੁਲ ਤੁਸੀਂ ਠੀਕ ਕਿਹਾ, ਕਰਤਾਰਪੁਰ ਨੇੜੇ ਇੱਕ ਡਾਕਖਾਨੇ 'ਚ ਕੰਮ ਕਰਨ ਵਾਲੀ ਜਲੰਧਰ ਸ਼ਹਿਰ ਦੀ ਕੁੜੀ ਤਿੰਨ ਸਤੰਬਰ ਨੂੰ ਘਰੋਂ ਕੰਮ ਤੇ ਜਾਂਦੀ ਆ, ਮੰਗਲਵਾਰ ਦਾ ਦਿਨ ਸੀ, ਦੇਰ ਰਾਤ ਉਹ ਵਾਪਸ ਨਹੀਂ ਆਉਂਦੀ, ਮਾਪੇ ਫਿਕਰਮੰਦ ਹੁੰਦੇ ਨੇ ਔਰ ਬੁੱਧਵਾਰ ਨੂੰ ਦਿੱਲੀੋਂ ਉਹਨਾਂ ਨੂੰ ਇੱਕ ਫੋਨ ਆਉਂਦਾ। ਉਹ ਫੋਨ ਕੋਈ ਸੰਬੰਧਿਤ ਬੰਦਾ ਜਿਨ੍ਹਾਂ ਨੂੰ ਉਹ ਲੜਕੀ ਇੱਕ ਜ਼ਖਮੀ ਹਾਲਤ 'ਚ ਮਿਲਦੀ ਆ, ਉਹ ਕਰਦਾ ਕਿ ਤੁਹਾਡੀ ਲੜਕੀ ਦਿੱਲੀ ਦੇ ਇੱਕ ਇਸ ਥਾਂ ਦੇ ਉੱਪਰ ਇੱਕ ਬੜੀ ਗੰਭੀਰ ਸਥਿਤੀ 'ਚ, ਨਾਜ਼ੁਕ ਸਥਿਤੀ 'ਚ ਪਈ ਹੈ, ਉਹਨੂੰ ਰਿਕਵਰ ਕੀਤਾ ਜਾਂਦਾ ਔਰ ਪਹਿਲੀ ਨਜ਼ਰੇ ਇਹ ਮਾਮਲਾ ਸਮੂਹਕ ਜਬਰ ਜਨਾਹ ਦਾ ਮਾਮਲਾ ਲੱਗਦਾ। ਉਸ ਤੋਂ ਬਾਅਦ ਉਹਨਾਂ ਨੂੰ ਲੜਕੀ ਨੂੰ, ਪੀੜਤ ਲੜਕੀ ਨੂੰ ਲਿਆ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਪਰ ਇੱਥੋਂ ਮਾਮਲਾ ਥੋੜ੍ਹਾ ਜਿਹਾ ਹੋਰ ਖੁੱਲਣਾ ਸ਼ੁਰੂ ਹੁੰਦਾ। ਪੀੜਤ ਪਰਿਵਾਰ, ਲੜਕੀ ਦੇ ਪਰਿਵਾਰਕ ਮੈਂਬਰ ਪੁਲਿਸ ਡਿਵੀਜ਼ਨ ਪੰਜ ਦੇ ਵਿੱਚ ਜਾਂਦੇ ਨੇ। ਪੁਲਿਸ ਡਿਵੀਜ਼ਨ ਪੰਜ ਦੇ ਐਸ ਐਚ ਓ ਹੱਦਬੰਦੀ ਕਰਕੇ ਇਹ ਮਾਮਲਾ ਦਰਜ ਕਰਨ ਨੂੰ ਨਾ ਕਰ ਦਿੰਦੇ ਨੇ ਕਿ ਇਹ ਸਾਡੇ ਇਲਾਕੇ ਦਾ ਮਾਮਲਾ ਨਹੀਂ, ਸਾਡੀ ਜੁਰਿਡਿਕਸ਼ਨ ਨਹੀਂ ਆ। ਔਰ ਸੋ ਇਹ ਮਾਮਲਾ ਉਸ ਤੋਂ ਬਾਅਦ ਇੱਕ ਸਿਆਸਤ ਦਾ ਵੀ ਰੁਖ ਜਿਹੜਾ ਅਖਤਿਆਰ ਕਰਦਾ, ਕਿਉਂਕਿ ਦੇਸ਼ ਭਰ ਦੇ ਵਿੱਚ ਕੋਲਕਾਤਾ ਜਬਰ ਜਨਾਹ ਮਾਮਲੇ ਤੋਂ ਬਾਅਦ ਇੱਕ ਮਾਹੌਲ ਬਣਿਆ ਹੋਇਆ, ਬਹੁਤ ਖਬਰਾਂ ਹਾਈਲਾਈਟ ਹੋ ਰਹੀਆਂ ਨੇ। ਉਸ ਤੋਂ ਬਾਅਦ ਇਹ ਮਾਮਲਾ ਕਿਉਂਕਿ ਸਿਆਸਤ ਨਾਲ ਪ੍ਰੇਰਿਤ ਹੋ ਜਾਂਦਾ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇਸ ਮਾਮਲੇ ਨੂੰ ਜਿਹੜੇ ਹੁਣੇ-ਹੁਣੇ ਜਲੰਧਰ ਦੱਖਣੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਚੁਣੇ ਗਏ ਨੇ ਮਹਿੰਦਰ ਭਗਤ, ਉਹ ਪਹੁੰਚਦੇ ਨੇ ਸਿਵਲ ਹਸਪਤਾਲ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਲਗਾਤਾਰ ਸਿਆਸਤਦਾਨ ਉੱਥੇ ਪਹੁੰਚ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਪਹੁੰਚਦੇ ਨੇ, ਚਰਨ ਚੰਨੀ ਜਿਹੜੇ ਜਲੰਧਰ ਤੋਂ ਹੁਣੇ-ਹੁਣੇ ਐਮਪੀ ਚੁਣੇ ਗਏ ਨੇ ਉਹ ਪਹੁੰਚਦੇ ਨੇ। ਪਰ ਕੁੱਲ ਮਿਲਾ ਕੇ ਮਾਮਲਾ ਜਲੰਧਰੀਆਂ ਲਈ ਮੈਨੂੰ ਲੱਗਦਾ ਬੜੀ ਸ਼ਰਮਿੰਦਗੀ ਵਾਲਾ ਮਾਮਲਾ ਆ ਔਰ ਇਸ ਮਾਮਲੇ ਨੇ ਬਹੁਤ ਵੱਡੇ ਸਵਾਲ ਉਠਾਏ ਨੇ ਸਾਡੇ ਰਹਿਣ ਸਹਿਣ ਦੇ ਉੱਪਰ, ਸਾਡੇ ਸੋਚਣ ਸਮਝਣ ਦੇ ਉੱਪਰ ਜਾਂ ਸਾਡੀ ਸਿਆਸੀ ਅਪਰੋਚ ਦੇ ਮਾਮਲੇ ਦੇ ਵਿੱਚ। ਸੋ ਸਿਆਸਤਦਾਨ ਪਹੁੰਚ ਗਏ ਨੇ, ਪਰ ਮੈਨੂੰ ਬੜਾ ਅਫਸੋਸ ਆ ਜਲੰਧਰ ਜੀ ਕਿ ਸੰਦੀਪ ਜੀ ਕਿ ਜਲੰਧਰ ਜਿਹਨੂੰ ਮੀਡੀਆ ਦੀ ਹੱਬ ਕਿਹਾ ਜਾਂਦਾ, ਮੀਡੀਆ ਦੀ ਹੱਬ ਕਹਿਣ ਦੇ ਬਾਅਦ ਜਲੰਧਰ ਦਾ ਵਾਕਿਆ ਹੋਵੇ ਔਰ ਇਸ ਵਾਕਿਆ ਨੂੰ ਜਲੰਧਰ ਦੀਆਂ ਅਖਬਾਰਾਂ, ਈਵਨ ਕਿ ਅਖਬਾਰਾਂ ਦੇ ਜਿਹੜੇ ਲੋਕਲ ਪੁੱਲ ਆਊਟ ਹੋਣ ਉਹਨਾਂ 'ਚ ਵੀ ਨਾ ਨਸ਼ਰ ਕੀਤਾ ਜਾਂਦਾ ਹੋਵੇ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਫਿਕਰਮੰਦੀ ਵਾਲੀ ਗੱਲ ਆ ਕਿ ਅਸੀਂ ਹੁਣ ਇਹੋ ਜਿਹੀਆਂ ਜਿਹੜੀਆਂ ਬਹੁਤ ਹੀ ਮਤਲਬ ਅਣਮਨੁੱਖੀ ਜਿਹੜੇ ਕਾਰੇ ਨੇ ਉਹਨਾਂ ਨੂੰ ਵੀ ਹੁਣ ਸਹਿਜ ਤਰੀਕੇ ਨਾਲ ਲੈਣ ਲੱਗ ਪਏ ਆ। ਸੋ ਇਹ ਮਾਮਲਾ ਜਿੱਡਾ ਵੱਡਾ ਦੁਖਾਂਤ, ਪਰ ਇਹ ਮਾਮਲਾ ਇੱਕ ਪਹਿਲਾ ਮਾਮਲਾ ਨਹੀਂ ਹੈ। ਜੇਕਰ ਜਲੰਧਰ ਦੀ ਆਪਾਂ ਗੱਲ ਕਰਨੀ ਹੋਵੇ, ਜਲੰਧਰ ਸ਼ਹਿਰ ਜਿਹਨੂੰ
ਇੱਥੇ ਇੱਕ ਗੱਲ ਇੱਕ ਗੱਲ ਹੋਰ ਮੈਨੂੰ ਧਿਆਨ ਆਈ ਜਦੋਂ ਤੁਸੀਂ ਕਹਿ ਰਹੇ ਪਰਮਿੰਦਰ ਜੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਜਲੰਧਰੀਆਂ ਵਾਸਤੇ ਬੜੀ ਸ਼ਰਮ ਦੀ ਗੱਲ ਆ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਹੁਣ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਵੀ ਜਲੰਧਰ ਸ਼ਹਿਰ ਦੇ ਹੀ ਵਸਨੀਕ ਨੇ, ਉਹ ਜਲੰਧਰ ਹੀ ਰਹਿੰਦੇ ਨੇ ਹਫ਼ਤੇ 'ਚ ਦੋ ਦਿਨ।
ਨੇ ਜੀ ਬਿਲਕੁਲ, ਭਗਵੰਤ ਮਾਨ ਜਲੰਧਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਪੱਕੀ ਰਿਹਾਇਸ਼ ਵੀ ਲਾਈ ਆ, ਉਸ ਗੱਲ ਤੇ ਵੀ ਆਵਾਂਗੇ। ਪਰ ਜਿਹੜੀ ਜਬਰ ਜਨਾਹ ਦਾ ਮਾਮਲਾ ਤੁਸੀਂ ਆਪਾਂ ਜ਼ਿਕਰ ਕਰ ਰਹੇ ਆ, ਇਸ ਮਾਮਲੇ ਤੋਂ ਕੁਝ ਦਿਨ ਪਹਿਲਾਂ ਸੰਦੀਪ ਜੀ ਇੱਕ ਹੋਰ ਮਾਮਲਾ ਵੀ ਸਾਹਮਣੇ ਆਇਆ ਸੀ। ਉਹ ਮਾਮਲਾ ਕਿਉਂਕਿ ਜਲੰਧਰ ਦੇ ਸ਼ਹਿਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਟਰੈਵਲ ਏਜੰਟ ਬਹੁਤ ਆ, ਗਲੀ ਗਲੀ ਦੇ ਵਿੱਚ ਟਰੈਵਲ, ਸਾਡੇ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਬਾਹਰ ਜਾਣਾ ਚਾਹੁੰਦੇ ਨੇ ਔਰ ਇਹ ਮਾਮਲਾ ਵਿਦੇਸ਼ੀ ਜਾਣ ਦੀ ਚਾਹਤ ਨਾਲ ਵੀ ਜੁੜਿਆ ਹੋਇਆ, ਨਾਲ ਦੀ ਨਾਲ ਜਿਹੜੇ ਟਰੈਵਲ ਏਜੰਟ ਨੇ ਉਹ ਕਿਵੇਂ ਡੀਲ ਕਰਦੇ ਨੇ ਇਹਨਾਂ ਮਾਮਲਿਆਂ ਨੂੰ, ਉਸ ਮਾਮਲੇ ਨਾਲ ਵੀ ਜੁੜਿਆ ਹੋਇਆ। ਜਲੰਧਰ ਦੇ ਰਣਜੀਤ ਨਗਰ ਦੇ ਵਿੱਚ ਇੱਕ R S global travel agency ਆ। ਪਿਛਲੇ ਦਿਨੀ ਉਸ ਟਰੈਵਲ ਏਜੰਸੀ ਦਾ ਮਾਲਕ ਸੁਖਦੇਵ ਸਿੰਘ ਰਾਹੀ ਗ੍ਰਿਫਤਾਰ ਹੁੰਦਾ। ਕਿਉਂ ਗ੍ਰਿਫਤਾਰ ਹੁੰਦਾ? ਇੱਕ ਮੁਟਿਆਰ ਉਸ ਟਰੈਵਲ ਏਜੰਟ ਦੇ ਨਾਲ ਸੰਪਰਕ ਕਰਦੀ ਆ ਕਿ ਮੈਂ ਵਿਦੇਸ਼ ਜਾਣਾ ਚਾਹੁੰਦੀ ਆ। ਅਕਸਰ ਅਸੀਂ ਦੇਖਦੇ ਹਾਂ ਕਿ ਸੈਮੀਨਾਰ ਲਾਉਂਦੇ ਨੇ ਟਰੈਵਲ ਏਜੰਟ, ਉਸ ਲੜਕੀ ਨੂੰ ਵੀ ਜਲੰਧਰ ਦੇ ਇੱਕ ਹੋਟਲ ਦੇ ਵਿੱਚ ਸੱਦਿਆ ਜਾਂਦਾ ਕਿ ਇੱਥੇ ਸੈਮੀਨਾਰ ਆ, ਔਰ ਸੈਮੀਨਾਰ ਦੇ ਬਹਾਨੇ ਉਸ ਨੂੰ ਉਸ ਹੋਟਲ ਦੇ ਵਿੱਚ ਸੱਦ ਕੇ ਉਹਨੂੰ ਨਸ਼ੇ ਜਾਂ ਕੋਈ ਨਸ਼ੀਲਾ ਪਦਾਰਥ ਦੇ ਕੇ ਉਹਦੇ ਨਾਲ ਜ਼ਬਰ ਜਨਾਹ ਹੁੰਦਾ। ਸੋ ਇਹ ਮਾਮਲਾ ਸਿਰਫ ਸਿਆਸਤ ਤੱਕ ਨਹੀਂ ਆ, ਸਾਡੀ ਜ਼ਿੰਦਗੀ ਦੇ ਹਰ ਪਹਿਲੂ ਦੇ ਵਿੱਚ, ਹਰ ਵਰਗ ਦੇ ਵਿੱਚ ਸਾਡੇ ਸਾਹਮਣੇ ਘਟਨਾਵਾਂ ਆ ਰਹੀਆਂ ਨੇ। ਸੋ ਜਲੰਧਰ ਦੇ ਵਿੱਚ ਕੀ ਕੁਝ ਹੋ ਰਿਹਾ, ਆਪਾਂ ਜਲੰਧਰ ਦੀ ਅੱਜ ਝਾਤ ਜ਼ਰੂਰ ਮਾਰਨੀ ਆ ਕਿ ਕਾਨੂੰਨ ਵਿਵਸਥਾ ਦੇ ਮਾਮਲੇ ਦੇ ਵਿੱਚ ਜਲੰਧਰ ਦੀ ਹਾਲਤ ਕੀ ਆ। ਉਹ ਜਲੰਧਰ ਸ਼ਹਿਰ ਜਿਹੜਾ ਹੁਣੇ-ਹੁਣੇ ਮੁੱਖ ਮੰਤਰੀ ਦੀ ਰਿਹਾਇਸ਼ ਬਣਿਆ, ਉਸ ਜਲੰਧਰ ਦੇ ਵਿੱਚ ਅਠਾਈ ਅਗਸਤ ਦੀ ਰਾਤ ਨੂੰ ਮਕਸੂਦਾ ਚੌਂਕ ਦੇ ਵਿੱਚ ਲੁਟੇਰੇ ਇੱਕ ਨੈਟ ਪਲੱਸ ਦੇ ਮੁਲਾਜ਼ਮ ਨੂੰ ਘੇਰ ਲੈਂਦੇ ਨੇ, ਉਹਦੀ ਲੁੱਟ ਕਰਦੇ ਨੇ ਔਰ ਤੇਜ਼ ਧਾਰ ਹਥਿਆਰ ਦਾਤ ਦੇ ਨਾਲ ਉਹਦੀ ਬਾਂਹ ਵੱਢ ਦਿੰਦੇ ਨੇ। ਇਸੇ ਤਰ੍ਹਾਂ ਕਰਤਾਰਪੁਰ ਨੇੜੇ ਇੱਕ ਜਿਹੜਾ ਪਲਾਟ ਦੇ ਮਾਮਲੇ 'ਚ ਬਾਹੀਆ ਪਿੰਡ ਪੈਂਦਾ, ਬਾਹੀਆ ਪਿੰਡ ਦੇ ਵਿੱਚ ਪਲਾਟ ਦਾ ਝਗੜਾ ਹੁੰਦਾ, ਉੱਥੇ ਹਮਲਾਵਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ ਔਰ ਮਜ਼ਦੂਰਾਂ ਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਇੱਕ ਨਾਜ਼ੁਕ ਹੁੰਦਾ। ਮਕਸੂਦਾਂ ਦੇ ਵਿੱਚ ਸਬਜ਼ੀ ਮੰਡੀ 'ਚ ਕੁਝ ਲੋਕ ਸ਼ਰਾਬ ਪੀਂਦੇ ਝਗੜ ਪੈਂਦੇ ਨੇ, ਉੱਥੇ ਗੋਲੀ ਚੱਲ ਜਾਂਦੀ ਆ, ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਆ। ਇਸੇ ਤਰ੍ਹਾਂ ਕੁਝ ਹੋਰ ਮਾਮਲੇ ਵੀ ਕਹੇ ਜਾ ਸਕਦੇ ਨੇ ਕਿ ਉਨੱਤੀ ਅਗਸਤ ਨੂੰ ਖਾਸ ਤੌਰ ਤੇ ਮੈਂ ਇਸ ਮਾਮਲੇ ਦਾ ਜ਼ਿਕਰ ਕਰਨਾ ਚਾਹਾਂਗਾ। ਉਨੱਤੀ ਅਗਸਤ ਨੂੰ ਜਲੰਧਰ ਸ਼ਹਿਰ ਦੀ ਐਨ ਧੁੰਨੀ ਦੇ ਵਿੱਚ ਲਾਜਪਤ ਨਗਰ ਦਾ ਇਲਾਕਾ ਪੈਂਦਾ ਔਰ ਇਹ ਇਲਾਕਾ ਸੰਦੀਪ ਜੀ ਸੀਐਮ ਰਿਹਾਇਸ਼ ਜਿਹੜੀ ਐਲਾਨੀ ਗਈ ਆ ਬਾਰਾਂ ਦਰੀ ਦੇ ਵਿੱਚ, ਉੱਥੋਂ ਦੋ ਸੌ ਮੀਟਰ ਦੂਰ ਨਹੀਂ ਹੋਣਾ। ਉੱਥੇ ਇੱਕ ਪੁਲਿਸ ਐਨਕਾਊਂਟਰ ਹੁੰਦਾ। ਪੁਲਿਸ ਐਨਕਾਊਂਟਰ ਤੋਂ ਬਾਅਦ ਹਾਲਾਂਕਿ ਦੋ ਤਿੰਨ ਗ੍ਰਿਫਤਾਰੀਆਂ ਹੁੰਦੀਆਂ ਰਹੇ ਹੁੰਦੀਆਂ ਨੇ, ਪਰ ਬਹੁਤ ਵੱਡੇ ਸਵਾਲ ਉੱਠਦੇ ਨੇ ਕਿ ਸੀਐਮ ਰਿਹਾਇਸ਼ ਜਿਹੜੀ ਹੁਣੇ ਹੁਣੇ ਐਲਾਨੀ ਗਈ ਆ, ਉਹ ਤੋਂ ਦੋ ਸੌ ਮੀਟਰ ਦੂਰ ਇੱਕ ਪੁਲਿਸ ਐਨਕਾਊਂਟਰ ਹੁੰਦਾ ਔਰ ਉਹ ਗੈਂਗਸਟਰ ਕਾਬੂ ਕੀਤੇ ਜਾਂਦੇ ਨੇ, ਉਹਨਾਂ ਦੇ ਕੋਲ ਨਜਾਇਜ਼ ਹਥਿਆਰ ਹੁੰਦੇ ਨੇ, ਉਹ ਡਰੱਗ ਨਾਲ ਇਨਵੋਲਵ ਹੁੰਦੇ ਨੇ। ਸੋ ਇਹ ਮਾਮਲਾ ਗੈਂਗਸਟਰ ਅਸਲਾ ਤੇ ਡਰੱਗ ਵਾਲਾ ਨੈਕਸਸ ਵੀ ਸਾਹਮਣੇ ਆਉਂਦਾ ਔਰ ਸੋ ਕਿਹਾ ਜਾ ਸਕਦਾ ਕਿ ਜਲੰਧਰ ਸ਼ਹਿਰ ਦਾ ਹੁਣ ਜਿੱਥੇ ਇੱਕ ਪਾਸੇ ਦਾਅਵਾ ਕਰ ਰਹੇ ਨੇ ਕਿ ਸੀਐਮ ਭਗਵੰਤ ਮਾਨ ਦਾ ਰਿਹਾਇਸ਼ ਆ, ਉੱਥੇ ਫਿਕਰਮੰਦੀ ਲੋਕਾਂ ਦੀ ਇਹ ਵੀ ਹੋ ਸਕਦੀ ਹੈ ਕਿ ਇਹਦਾ ਹੁਣ ਬਾਬਾ ਆਲਮੀ ਇਹਦਾ ਜਿਹੜਾ ਰਖਵਾਲਾ ਆ। ਸੋ ਸਿਰਫ ਨਾ ਆਪਾਂ ਜਲੰਧਰ ਦੀ ਗੱਲ ਕਰੀਏ, ਲੁਧਿਆਣੇ ਸ਼ਹਿਰ ਦੇ ਵਿੱਚ ਪਿਛਲੇ ਦਿਨੀ ਇੱਕ ਬੇਕਰੀ ਵਾਲੇ ਤੋਂ ਜਿਹੜੀ ਕਰੋੜਾਂ ਰੁਪਏ ਫਰੋਤੀ ਮੰਗੀ ਗਈ ਆ, ਫਰੋਤੀ ਨਾ ਦੇਣ ਉੱਪਰ ਤੇ ਉਹ ਉਹਦੀ ਬੇਕਰੀ ਦੇ ਉੱਪਰ ਫਾਇਰਿੰਗ ਹੁੰਦੀ ਆ, ਇੱਕ ਗੋਲੀ ਉਸ ਬੇਕਰੀ ਮਾਲਕ ਦੇ ਲੜਕੇ ਦੇ ਲੱਗਦੀ ਆ, ਜਿਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਆ। ਫਿਰੋਜ਼ਪੁਰ ਦੇ ਵਿੱਚ ਟ੍ਰਿਪਲ ਮਰਡਰ ਹੁੰਦਾ, ਫਿਰੋਜ਼ਪੁਰ ਦੇ ਵਿੱਚ ਇੱਕ ਟ੍ਰਿਪਲ ਮਰਡਰ ਹੁੰਦਾ।
ਬਿਲਕੁਲ
ਅੱਜ ਤੁਸੀਂ ਇਹ ਦੇਖ ਸਕਦੇ ਆ ਕਿ ਇਹ ਜਿਹੜਾ ਸੇਕ ਆ, ਇਹ ਜਿਹੜੇ ਸਮਾਜ ਵਿਰੋਧੀ ਅਨਸਰਾਂ ਦਾ ਸੇਕ ਸਿਰਫ ਆਮ ਲੋਕਾਂ ਨੂੰ ਨਹੀਂ ਲੱਗ ਰਿਹਾ ਜਾਂ ਕੁਝ ਮਤਲਬ ਵਿਸ਼ੇਸ਼ ਵਰਗਾਂ ਨੂੰ ਲੱਗ ਰਿਹਾ, ਸਗੋਂ ਸਿਆਸਤਦਾਨਾਂ ਨੂੰ ਵੀ ਲੱਗ ਰਿਹਾ। ਔਰ ਇਹ ਸੇਕ ਅੱਜ ਲੱਗਾ ਖੰਨਾ ਦੇ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਜਿਹੜੇ ਪ੍ਰਧਾਨ ਨੇ ਤਰਲੋਚਨ ਸਿੰਘ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਹੋ ਜਾਂਦਾ। ਸੋ ਇਹ ਸਾਰੇ ਮਾਮਲੇ ਸਾਨੂੰ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਕੀ ਆ। ਉਹ ਸਰਕਾਰ ਜਿਹੜੀ ਲਾਰੈਂਸ ਬਿਸ਼ਨੋਈ ਮਾਮਲੇ ਦੇ ਵਿੱਚ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਘਿਰੀ ਹੋਈ ਆ ਕਿ ਉਹ ਉਸ ਦੀਆਂ ਦੋ ਇੰਟਰਵਿਊ ਕਿਵੇਂ ਹੋ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਇੰਟਰਵਿਊ ਖਰੜ ਥਾਣੇ ਦੀ ਦਿੱਤੀ ਜਾ ਰਹੀ ਆ। ਸੋ ਆਮ ਆਦਮੀ ਪਾਰਟੀ ਲਈ ਵੱਡਾ ਸਵਾਲ ਆ ਕਿ ਉਹਨਾਂ ਦੇ ਮੁੱਖ ਚੋਣ ਨਾਅਰਿਆਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚ ਵਿੱਦਿਆ ਸੀ, ਸਿਹਤ ਸੀ, ਜਾਂ ਜਿਹੜੀ ਕਾਨੂੰਨ ਵਿਵਸਥਾ ਸੀ, ਗੈਂਗਸਟਰਾਂ ਤੇ ਕਾਬੂ ਪਾਉਣਾ ਸੀ, ਨਸ਼ਿਆਂ ਤੇ ਕਾਬੂ ਪਾਉਣਾ ਸੀ, ਮੈਨੂੰ ਲੱਗਦਾ ਦੋ ਤਿੰਨ ਨਾਅਰੇ ਜੇ ਆਪਾਂ ਇਹਨਾਂ ਦੇ ਵਿੱਚੋਂ ਚੁਣਨੇ ਹੋਣ ਤਾਂ ਡਰੱਗ ਮਾਮਲਾ, ਲਾਅ ਐਂਡ ਆਰਡਰ ਵਾਲਾ ਮਾਮਲਾ ਵੱਡੀ ਚੁਣੌਤੀ ਨੇ। ਔਰ ਇਸ ਚੁਣੌਤੀ ਤੋਂ ਪਾਰ ਪਾਏ ਬਿਨਾਂ ਸੀਐਮ ਭਗਵੰਤ ਮਾਨ ਦਾ ਵੀ ਸਿਆਸਤ ਦੇ ਵਿੱਚ ਅੱਗੇ ਵਧਣਾ ਬੜਾ ਮੁਸ਼ਕਲ ਹੋ ਜਾਊਗਾ। ਸੋ ਦੇਖਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਇਹਨਾਂ ਚੁਣੌਤੀਆਂ ਨੂੰ ਕਿਵੇਂ ਲੈਂਦੀ ਆ। ਆਪਾਂ ਹਰ ਜ਼ਿਲ੍ਹੇ ਦੇ ਵਿੱਚ ਸੀਐਮ ਦੀ ਰਿਹਾਇਸ਼ ਤਾਂ ਬਣਾ ਸਕਦੇ ਹਾਂ, ਪਰ ਰਿਹਾਇਸ਼ ਬਣਾਉਣ ਦੇ ਨਾਲ ਨਾਲ ਸਾਨੂੰ ਉਸ ਇਲਾਕੇ ਦੀ ਕਾਨੂੰਨ ਵਿਵਸਥਾ ਨਾਲ ਵੀ ਮਤਲਬ ਵਾਸਤਾ ਰੱਖਣਾ ਪਊਗਾ। ਆਮ ਲੋਕਾਂ ਨੂੰ ਭਰੋਸਾ ਦੇਣਾ ਪਏਗਾ ਕਿ ਤੁਸੀਂ ਸੂਬੇ 'ਚ ਸੁਰੱਖਿਅਤ ਹੋ। ਜੀ।
ਜੀ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।